ਕਹਿੰਦੇ ਮੇਰੇ ਗੁਰੂ ਨੇ ਮੈਨੂੰ ਮੇਰੇ ਪਿੱਠ ਤੇ ਥਾਪੜਾ ਦਿੱਤਾ ਵੀ ਚੱਲ ਸ਼ੇਰਾ ਤਕੜਾ ਹੋ। ਗੁਰੂ ਨੇ ਮੈਨੂੰ ਹੌਸਲਾ ਦਿੱਤਾ, ਮੈਂ ਪੰਜ ਜਵਾਨ ਢਾਹ ਮਾਰੇ, ਦੱਬ ਲਏ ਮੈਂ ਪੰਜੇ ਦੇ ਪੰਜੇ। ਕਿਹੜੇ? ਕਾਮ ਦੱਬ ਲਿਆ, ਕ੍ਰੋਧ ਦੱਬ ਲਿਆ, ਹੰਕਾਰ ਦੱਬ ਲਿਆ, ਲੋਭ ਦੱਬ ਲਿਆ। ਇਹ ਮੇਰੇ ਗੁਰੂ ਦੀ ਪਿੱਠ ਦਾ ਥਾਪੜਾ ਸੀ। ਜੇ ਗੁਰੂ ਨੇ ਮੈਨੂੰ ਪਿੱਠ ਤੇ ਥਾਪੜਾ ਦਿੱਤਾ ਤਾਂ ਮੈਂ ਪੰਜਾਂ ਨੂੰ ਬਸ ਕਰ ਲਿਆ। ਨਹੀਂ ਆਹ ਮੱਲ ਕਿਤੇ ਬਸ ਥੋੜੀ ਆਉਣ ਵਾਲੇ ਨੇ, ਕਿਤੇ ਆਮ ਬੰਦੇ ਤੇ ਗੱਲ ਨਹੀਂ ਬਸ ਹੈਗੀ ਇਹ। ਇਹ ਤਾਂ ਜੇ ਗੁਰੂ ਕਿਰਪਾ ਕਰੇ ਤੇ ਭਾਈ ਫਿਰ ਇਹ ਅਖਾੜੇ ਦੇ ਵਿੱਚ ਗੁਰੂ ਥਾਪੜਾ ਦਿੰਦਾ ਤੇ ਫਿਰ ਇਹ ਪੰਜੇ ਬਸ ਆਉਂਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਮਨ ਜਿਹੜਾ ਨਾ ਇਹਨਾਂ ਵਿੱਚ ਲੀਨ ਹੋਇਆ ਪਿਆ। ਬੰਧਨ ਕਾਟ ਮੁਕਤ ਗੁਰ ਕੀਨਾ, ਮੇਰੇ ਗੁਰੂ ਨੇ ਕਿਰਪਾ ਕੀਤੀ, ਇਹਨਾਂ ਦੀ ਬੰਧਨਾਂ ਤੋਂ, ਚੁੰਗਲ ਚੋਂ, ਫਾਹੀ ਚੋਂ ਬਚਾ ਲਿਆ। ਗੁਰੂ ਨੇ ਮੈਨੂੰ ਮੁਕਤ ਕਰਤਾ ਹੁਣ। ਕਿਉਂ? ਕਿਉਂਕਿ ਗੁਰੂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਗਏ।